ਦਿੱਲੀ ਦਾ ਹਰਿਆ ਹੋਇਆ ਬੰਦਾ ਕਰਪਸ਼ਨ ਦੇ ਕੇਸ ਦੇ ਵਿੱਚ ਅੰਦਰ ਜਾ ਕੇ ਆਇਆ, ਅੱਜ ਕੱਲ੍ਹ ਜ਼ਮਾਨਤ ਤੋਂ ਬਾਹਰ ਆ, ਉਹ ਸਾਨੂੰ ਸਿੱਖਿਆ ਦੇਊਗਾ, ਸਾਡੇ ਆਮ ਲੋਕਾਂ ਨੂੰ ਸਿੱਖਿਆ ਦੇਊਗਾ ਵੀ ਤੁਸੀਂ ਡੰਡੇ ਦੇ ਜ਼ੋਰ ਦੇ ਨਾਲ ਜਿਹੜੇ ਆਉਣ ਵਾਲੀ ਸਰਕਾਰ ਬਣਾਉਣੀ ਹੈ।
ਮਨੀਸ਼ ਆ, ਉਹਨੂੰ ਅਸੀਂ ਦੱਸਦੇ ਆ ਵੀ ਤੂੰ ਕੱਲਾ ਹੰਸਰਾਜ ਨੂੰ ਹੀ ਪੁੱਛ ਲਈਂ ਵੀ ਉਹਦੇ ਕੀ ਹਾਲਾਤ ਹੋਏ ਆ। ਅਸੀਂ ਬੀਹਲੇਵਾਲਾ ਉਹਨੂੰ ਵਿਖਾਇਆ ਸੀਗਾ।
ਪਰ ਪੰਜਾਬੀਓ, ਸੁਚੇਤ ਰਹੋ, ਇਹਨਾਂ ਨੂੰ ਆਉਂਦਿਆਂ ਨੂੰ ਪੁੱਛੋ ਵੀ 3, 3.5 ਸਾਲ ਦੇ ਵਿੱਚ ਤੁਸੀਂ ਕੀਤਾ ਕੀ, ਪੰਜਾਬ ਦੀ ਦੁਰਦਸ਼ਾ ਕੀ ਕੀਤੀ? ਤੁਸੀਂ ਕਹਿੰਦੇ ਆ ਨਸ਼ਿਆਂ ਵਿਰੁੱਧ ਯੁੱਧ, ਸਾਡਾ ਨਸ਼ਿਆਂ ਵਿਰੁੱਧ, ਪਰ ਅੱਜ ਗਲੀ ਗਲੀ ਫਿਰ ਨਸ਼ਾ ਵਿਕਦਾ।
ਐਮਐਲਏ ਸਾਹਿਬ, ਇਹਨੂੰ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਮੂੰਹ ਮੱਥੇ ਲੱਗਦੇ ਆ ਤੇ 2027 ਤੋਂ ਪਹਿਲਾਂ ਪਹਿਲਾਂ ਅਮਰੀਕਾ ਨੂੰ ਨਿਕਲ ਜਾਓ, ਕੋਈ ਹੋਰ ਚਿਹਰਾ ਆਵੇ ਇੱਥੇ ਤੇ ਸਾਨੂੰ ਭਜਾਉਣਾ ਥੋੜ੍ਹਾ ਜਿਹਾ ਸੌਖਾ ਹੋ ਜਾਵੇ।
ਬੜੇ ਚਾਵਾਂ ਦੇ ਨਾਲ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਲਿਆਂਦਾ ਗਿਆ ਸੀ, ਹਾਂ, ਕਿਉਂਕਿ ਲੋਕ ਦੂਜੀਆਂ ਸਰਕਾਰਾਂ ਤੋਂ ਖਫਾ ਸੀ। ਹਰ ਇੱਕ ਵਰਗ ਵੱਲੋਂ ਸਾਥ ਦਿੱਤਾ, ਚਾਹੇ ਉਹ ਕੱਚੇ ਮੁਲਾਜ਼ਮ ਹੋਣ, ਮਜ਼ਦੂਰ ਹੋਣ, ਕਿਸਾਨ ਹੋਣ, ਆਮ ਵਰਗ ਹੋਵੇ, ਸਭ ਦੇ ਵੱਲੋਂ ਸਾਥ ਦਿੱਤਾ ਗਿਆ ਸੀ। ਪਰ ਜਿਵੇਂ ਜਿਵੇਂ ਸਰਕਾਰ ਚੱਲੀ ਆ ਤਾਂ ਕਈ ਰੰਗ ਬਦਲੇ ਗਏ ਨੇ ਤੇ ਕਈ ਕਾਰਵਾਈਆਂ ਹੋਈਆਂ ਨੇ ਜਿਨ੍ਹਾਂ ਦੀ ਅਕਸਰ ਹੀ ਨਿੰਦਿਆ ਹੁੰਦੀ ਰਹਿੰਦੀ ਹੈ। ਤਾਂ ਹੁਣ ਇੱਕ ਤਾਜ਼ਾ ਜਿਹੜਾ ਇੱਕ ਬਿਆਨ ਸਾਹਮਣੇ ਆਇਆ ਸੀ, ਇੱਕ ਵੀਡੀਓ ਕਾਫੀ ਸੋਸ਼ਲ ਮੀਡੀਆ ਉੱਪਰ ਚੱਲ ਰਹੀ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ Manish Sisodia ਦੀ ਇੱਕ ਜਿਹੜਾ ਹੈਗੀ ਆ ਬਿਆਨ ਜਿਹੜਾ ਚੱਲ ਰਿਹਾ ਹੈਗਾ, ਉਸ ਨੂੰ ਲੈ ਕੇ ਜਿਹੜਾ ਪੰਜਾਬ ਦੀ ਸਿਆਸਤ ਵਿੱਚ ਤਰਥੱਲੀ ਮੱਚੀ ਹੋਈ ਆ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ 27 ਦੇ ਵਿੱਚ ਚੋਣਾਂ ਅਸੀਂ ਜਿੱਤਣੀਆਂ ਨੇ। ਤੇ ਇਸ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਮੌਜੂਦ ਨੇ। ਕੁਲਿੰਦਰ ਜੀ, ਇਹ ਬਿਆਨ ਨੂੰ ਪਹਿਲਾਂ ਆਪਾਂ ਗੱਲ ਕਰੀਏ, ਕਿਵੇਂ ਦੇਖਦੇ ਹੋ? ਕਿਉਂਕਿ ਕਾਫੀ ਲੰਮਾ ਸਮਾਂ ਹੋ ਚੁੱਕਿਆ ਆਮ ਆਦਮੀ ਪਾਰਟੀ ਕਿਉਂਕਿ ਸੱਤਾ 'ਚ ਆਏ ਨੂੰ ਆ ਚੁੱਕਿਆ ਤੇ ਸਰਕਾਰ ਬਣਾਉਣ ਦੀ ਤੋਂ ਬਾਅਦ ਹਾਲੇ ਤੱਕ ਜਿਹੜਾ ਹੈ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਵਿੱਚ ਰਹਿੰਦੀ ਹੈ।
ਜਿਹੜਾ Manish Sisodia ਨੇ ਬਿਆਨ ਦਿੱਤਾ, ਸਾਮ ਮਾਪ ਦੰਡ ਭੇਦ ਦਾ, ਇਹ ਨਫ਼ਰਤ ਦੀ ਰਾਜਨੀਤੀ ਬੀਜਣ ਵਾਲਾ ਬਿਆਨ ਹੈਗਾ। ਪੰਜਾਬ ਦੀ ਧਰਾਤਲ ਬੜੀ ਖੁਸ਼ਹਾਲ ਆ। ਅਸੀਂ ਇਹ ਜਿਹੇ ਰਾਜਨੀਤਿਕ ਗੁੰਡਿਆਂ ਦੇ ਹੱਥੋਂ ਭੜਕ ਕੇ ਅਸੀਂ ਆਪਦੇ ਪੰਜਾਬ ਨੂੰ ਅੱਗ ਨਹੀਂ ਲਾ ਸਕਦੇ। ਦਿੱਲੀ ਦਾ ਹਰਿਆ ਹੋਇਆ ਬੰਦਾ ਕਰਪਸ਼ਨ ਦੇ ਕੇਸ ਦੇ ਵਿੱਚ ਅੰਦਰ ਜਾ ਕੇ ਆਇਆ, ਅੱਜ ਕੱਲ੍ਹ ਜ਼ਮਾਨਤ ਤੋਂ ਬਾਹਰ ਆ, ਉਹ ਸਾਨੂੰ ਸਿੱਖਿਆ ਦੇਊਗਾ, ਸਾਡੇ ਆਮ ਲੋਕਾਂ ਨੂੰ ਸਿੱਖਿਆ ਦੇਊਗਾ ਵੀ ਤੁਸੀਂ ਡੰਡੇ ਦੇ ਜ਼ੋਰ ਦੇ ਨਾਲ ਜਿਹੜੇ ਆਉਣ ਵਾਲੀ ਸਰਕਾਰ ਬਣਾਉਣੀ ਹੈ। ਮਤਲਬ ਵੀ ਇਹਨਾਂ ਦੀਆਂ ਨੀਤੀਆਂ ਫੇਲ ਹੋ ਗਈਆਂ। ਜਿਹੜੇ ਇਹਨਾਂ ਨੇ ਲੋਕਾਂ ਨੂੰ ਸੁਪਨੇ ਦਿਖਾਏ ਸੀ, ਉਹ ਕੰਮ ਕਰਨ ਤੋਂ ਇਹ ਫੇਲ ਹੋ ਗਏ, ਤਾਂ ਹੀ ਇਹ ਦੂਸਰੇ ਪਾਸੇ ਨੂੰ ਪਲਟੇ ਨਾ। ਇਹਨਾਂ ਦੇ ਪੱਲੇ ਕੁਛ ਨਹੀਂ। ਦਿੱਲੀ ਵਾਲੇ ਸਾਥੋਂ ਹੋ ਸਕਦਾ ਜ਼ਿਆਦੇ ਸਿਆਣੇ ਨਿਕਲੇ, ਜਿਨ੍ਹਾਂ ਨੇ ਟਾਈਮ ਸਿਰ ਤੋਰ ਤੇ। ਤੇ ਸਮੂਹ ਪੰਜਾਬੀਆਂ ਨੂੰ ਬੇਨਤੀ ਆ ਵੀ ਇਹੋ ਜਿਹੀਆਂ ਰਾਜਨੀਤਿਕ ਪਾਰਟੀਆਂ ਤੋਂ ਛੁਟਕਾਰਾ ਪਾਓ। ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦਕ ਢਾਂਚੇ ਦੇ ਵਿੱਚ ਢਲ ਕੇ ਆਪਦਾ ਆਪਾਂ ਬਚਾਅ ਕਰ ਸਕਦੇ ਹਾਂ। ਇਹਨਾਂ ਨੇ ਪੰਜਾਬ ਨੂੰ ਅੱਗ ਲਾਉਣ ਵਾਲੀ ਕੋਈ ਕਸਰ ਨਹੀਂ ਛੱਡਣੀ। ਕੋਈ ਰਾਜਨੀਤੀ ਦਲ ਹੋਵੇ, ਆਪਦੀਆਂ ਜਿਹੜੀਆਂ ਰਾਜਨੀਤੀ ਤੁਹਾਡੀਆਂ ਰੋਟੀਆਂ ਹੈਗੀਆਂ, ਇਹਨਾਂ ਨੇ ਸੇਕਣੀਆਂ। ਇਹਨਾਂ ਨੂੰ ਕੋਈ ਨਾ ਕੋਈ ਮੁੱਦਾ ਮਿਲਣਾ ਚਾਹੀਦਾ ਲੋਕਾਂ ਨੂੰ ਭੜਕਾਉਣ ਵਾਸਤੇ। ਜੇ ਅੱਗ ਲੱਗੂਗੀ ਪੰਜਾਬ ਦੇ ਅੰਦਰ ਤਾਂ ਲੋਕਾਂ ਦਾ ਧਿਆਨ ਇਹਨਾਂ ਦੇ ਕੰਮਾਂ ਤੋਂ ਹਟੂਗਾ ਤੇ ਆਪਸ ਵਿੱਚ ਦੀ ਲੜ ਕੇ ਇਹ ਜਿਹੜਾ ਹੈ ਆਪਦਾ ਜਿਹੜਾ ਮੁੱਦਾ ਹੈਗਾ ਉਹ ਸਾਰਨਾ ਚਾਹੁੰਦੇ ਆ। ਪਰ ਪੰਜਾਬੀਓ, ਸੁਚੇਤ ਰਹੋ, ਇਹਨਾਂ ਨੂੰ ਆਉਂਦਿਆਂ ਨੂੰ ਪੁੱਛੋ ਵੀ 3, 3.5 ਸਾਲ ਦੇ ਵਿੱਚ ਤੁਸੀਂ ਕੀਤਾ ਕੀ, ਪੰਜਾਬ ਦੀ ਦੁਰਦਸ਼ਾ ਕੀ ਕੀਤੀ? ਤੁਸੀਂ ਕਹਿੰਦੇ ਆ ਨਸ਼ਿਆਂ ਵਿਰੁੱਧ ਯੁੱਧ, ਸਾਡਾ ਨਸ਼ਿਆਂ ਵਿਰੁੱਧ, ਪਰ ਅੱਜ ਗਲੀ ਗਲੀ ਫਿਰ ਨਸ਼ਾ ਵਿਕਦਾ, ਤੁਹਾਡੀਆਂ ਅੱਖਾਂ ਬੰਦ ਆ। ਲੈਂਡ ਪੂਲਿੰਗ ਪਾਲਿਸੀ ਆਈ, ਪੰਜਾਬ ਦੀ ਜ਼ਰਖੇਜ਼ ਧਰਤੀ ਨੂੰ ਕੰਕਰੀਟ ਦੀਆਂ ਇਮਾਰਤਾਂ ਦੇ ਨਾਲ ਉਹਨਾਂ ਦੀ ਜ਼ਮੀਨ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਇਹ ਪਾਲਿਸੀ ਦਿੱਲੀ ਤੋਂ ਬਣ ਕੇ ਆਈ। ਮੌਜੂਦਾ ਮੁੱਖ ਮੰਤਰੀ ਨੂੰ ਇਸ ਪਾਲਿਸੀ ਦਾ ਇੱਕ ਡੱਕਾ ਵੀ ਨਹੀਂ ਪਤਾ ਸੀਗਾ। ਉਹਨਾਂ ਨੇ ਥੋਪੀ ਤੇ ਮੌਜੂਦਾ ਮੁੱਖ ਮੰਤਰੀ ਨੂੰ ਉਹੀ ਆਪਦੇ ਬਿਆਨਾਂ ਤੋਂ ਪਲਟਣਾ ਪਿਆ। ਸੰਯੁਕਤ ਮੋਰਚੇ ਦੇ ਦਬਾਅ ਹੇਠ ਲੈਂਡ ਪੂਲਿੰਗ ਪਾਲਿਸੀ ਖਤਮ ਕਰਨੀ ਪਈ, ਆਪਦੀ ਵਾਪਸ ਲੈਣੀ ਪਈ। ਪਰ ਪੰਜਾਬ ਦੇ ਲੋਕ ਦਿੱਲੀਓਂ ਜਿੰਨੇ ਵੀ ਧਾੜਵੀ ਆਏ, ਅੰਗਰੇਜ਼ ਆਏ, ਸਿਕੰਦਰ ਆਇਆ, ਬੜੇ ਵੱਡੇ ਵੱਡੇ ਆਏ, ਗਜ਼ਨਵੀ ਵਰਗੇ ਆਏ, ਮਹਿਮੂਦ ਗਜ਼ਨਵੀ, ਅਬਦਾਲੀ ਵਰਗੇ ਆਏ, ਮੂੰਹ ਤੋੜਵਾਂ ਜਵਾਬ ਦੇ ਕੇ ਪੰਜਾਬੀਆਂ ਨੇ ਘੱਲਿਆ ਤੇ ਆਮ ਆਦਮੀ ਪਾਰਟੀ ਦਾ ਵੀ ਬੋਰੀਆ ਬਿਸਤਰ 2027 ਦੇ ਵਿੱਚ ਪੰਜਾਬੀ ਗੋਲ ਕਰਕੇ ਘੱਲਣਗੇ।
ਵੇਖਿਆ ਜੀ, ਇੱਕ ਵੀਡੀਓ 'ਚ ਵੇਖਿਆ ਗਿਆ ਕਿ ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੈਠੇ ਨੇ, ਅਮਨ ਅਰੋੜਾ ਬੈਠਾ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਪੰਜਾਬ ਦੇ ਹੱਕ ਦੀ ਗੱਲ ਕਰਦੇ ਹਾਂ, ਪਰ ਜਦੋਂ ਇਹ ਬਿਆਨ ਤੇ ਉਹਨਾਂ ਦਾ ਕੋਈ ਹਾਸਾ ਨਿਕਲ ਜਾਂਦਾ ਵੀਡੀਓ ਤੋਂ ਬਾਅਦ ਆਇਆ।
ਮੁੱਖ ਮੰਤਰੀ ਬੜੀ ਆਸ਼ਾ ਦੇ ਨਾਲ ਭਗਵੰਤ ਸਿੰਘ ਮਾਨ ਨੂੰ ਪੰਜਾਬੀਆਂ ਨੇ ਮੁੱਖ ਮੰਤਰੀ ਬਣਾਇਆ ਸੀ, ਪਰ ਮੁੱਖ ਮੰਤਰੀ ਦੀ ਸਰਕਾਰ ਜਿਹੜੀ ਰਿਮੋਟ ਨਾਲ ਚੱਲਦੀ, ਉਹ ਦਿੱਲੀਓਂ ਚੱਲਦੀ ਆ। ਮੁੱਖ ਮੰਤਰੀ ਨੂੰ ਤਾਂ ਆਪਦੇ ਸਾਹ ਲੈਣ ਦਾ ਇਜਾਜ਼ਤ ਨਹੀਂ ਵੀ ਉਹ ਆਪਦੇ ਸਾਹ ਆਪਦੇ ਨਾ ਮਨਜ਼ੂਰੀ ਨਾਲ ਲੈ ਲੇ। ਦਿੱਲੀ ਤੋਂ ਕਾਲ ਆਉਂਦੀ ਆ, ਉਹ ਕੰਮ ਕਰਦਾ। ਜਦੋਂ ਦਿੱਲੀ ਵਾਲੇ ਕਹਿੰਦੇ ਆ ਉੱਠ ਖੜ, ਉਦੋਂ ਉੱਠ ਖੜਦਾ, ਤੇ ਜਦੋਂ ਦਿੱਲੀ ਵਾਲੇ ਕਹਿੰਦੇ ਆ ਸੌਂ ਜਾ, ਉਦੋਂ ਸੌਂ ਖੜਦਾ। ਉਹਦੇ ਤਾਂ ਵਿਚਾਰੇ ਦੇ ਪੱਲੇ ਕੁਛ ਨਹੀਂ। ਠੀਕ ਆ, 2027 ਦੇ ਵਿੱਚ ਜਦੋਂ ਪੰਜਾਬੀਆਂ ਨੇ ਇਹਨਾਂ ਦਾ ਬੋਰੀ ਬਿਸਤਰਾ ਗੋਲ ਕਰਤਾ, ਉਹੀ ਭਗਵੰਤ ਸਿੰਘ ਮਾਨ ਭਟਕਦਾ ਫਿਰਦਾ ਰਹੂਗਾ, ਸਾਡੇ ਆ ਕੇ ਕਿਸਾਨ ਯੂਨੀਅਨ ਧਰਨਿਆਂ ਤੇ ਬੈਠੂਗਾ, ਉਦੋਂ ਤੋਂ ਜਵਾਬ ਮੰਗਾਂਗੇ, ਮਿੱਤਰਾ, ਹੁਣ ਤੇਰੇ ਹਾਲਾਤ ਕੀ ਹੈ? ਉਦੋਂ ਤੂੰ ਸਾਡੇ ਤੇ ਡੰਡਾ ਵਾਹੁੰਦਾ ਸੀ, ਜਿਹੜਾ ਕਦੇ ਆਵਾਜ਼ ਉਠਾਊਗਾ ਅਸੀਂ ਘਰਾਂ 'ਚ ਕੈਦ ਕਰ ਲਾਂਗੇ। ਅੱਜ ਮਾਸਟਰ ਕੁੱਟੇ ਜਾ ਰਹੇ ਆ, ਡਾਕਟਰ ਕੁੱਟੇ ਜਾ ਰਹੇ ਆ, ਪੀਆਰਟੀਸੀ ਵਾਲੇ ਮੁਲਾਜ਼ਮ ਕੁੱਟੇ ਜਾ ਰਹੇ ਆ, ਸਾਰਿਆਂ ਦਾ ਜਿਹੜੇ ਹਾਲਾਤ ਹੈਗੇ ਉਹ ਮਾੜੇ ਕਰ ਦਿੱਤੇ ਪੰਜਾਬ ਦੇ ਇਹਨਾਂ ਲੋਕਾਂ ਨੇ।
ਪ੍ਰਧਾਨ ਜੀ, ਆਪਾਂ ਗੱਲ ਕਰੀਏ ਤਾਂ ਲੈਂਡ ਪੂਲਿੰਗ ਪਾਲਿਸੀ ਹੋਵੇ ਜਾਂ ਪਿਛਲੇ ਸਮੇਂ ਸ਼ੰਭੂ ਦੇ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਤੇ ਜੋ ਤਸ਼ੱਦਦ ਢਾਇਆ ਗਿਆ, ਉਸ ਤੋਂ ਬਾਅਦ ਕਿਸਾਨਾਂ ਨੇ ਕਿਹਾ ਕੋਈ ਨਹੀਂ, 27 ਦੇ ਵਿੱਚ ਇਹਨਾਂ ਨੂੰ ਵੱਟੋ ਵੱਟੀ ਭਜਾਵਾਂਗੇ, ਪਾਥੀਆਂ ਦਿਸਣਗੀਆਂ, ਜੋ ਕਿ ਇਹ ਵੀ ਕਹਿੰਦੇ ਹੁੰਦੇ ਕਿਤੇ ਨਾ ਕਿਤੇ। ਕੀ ਲੱਗਦਾ ਨਹੀਂ ਹੁਣ ਆਹ ਬਿਆਨ ਤੋਂ ਬਾਅਦ ਜਿਹੜੀ ਨਾਰਾਜ਼ਗੀ ਹੋਰ ਵਧੇਗੀ?
ਨਾਰਾਜ਼ਗੀ ਤਾਂ ਬਿਲਕੁਲ ਵਧੇਗੀ। ਇੱਕ ਗੱਲ ਹੈਗੀ ਆ, ਦੂਜਾ ਜਗਤਾਰ ਸਿੰਘ, ਜਿਹੜਾ ਭਗਵੰਤ ਮਾਨ ਆਂਹਦਾ ਸੀਗਾ ਵੀ ਅਸੀਂ ਪੰਜਾਬ 'ਚ ਧਰਨੇ ਨਹੀਂ ਲੱਗਣ ਦੇਣੇ, ਉਹ ਅਸੀਂ ਪਹਿਲਾਂ ਧਰਨਾ ਸੰਗਰੂਰ ਲਾ ਕੇ ਵਿਖਾਇਆ ਦਾ, ਉਹ ਚਕਨਾਚੂਰ ਕੀਤਾ। ਦੂਜਾ ਸੰਗਰੂਰ ਸਾਡੇ ਆਗੂਆਂ ਨੇ ਕਿਹਾ ਸੀਗਾ ਵੀ ਭਗਵੰਤ ਮਾਨ ਥੁੱਕ ਕੇ ਚੱਟੂਗਾ, ਉਹ ਅਸੀਂ ਚਟਾ ਲਿਆ। ਤੀਜਾ ਜਿਹੜਾ ਇਹਦਾ ਮਨੀਸ਼ ਆ, ਉਹਨੂੰ ਅਸੀਂ ਦੱਸਦੇ ਹਾਂ ਵੀ ਤੂੰ ਕੱਲਾ ਹੰਸਰਾਜ ਨੂੰ ਹੀ ਪੁੱਛ ਲਈਂ ਵੀ ਉਹਦੇ ਕੀ ਹਾਲਾਤ ਹੋਏ ਆ।
ਅਸੀਂ ਬੀਹਲੇਵਾਲਾ ਨੂੰ ਵਿਖਾਇਆ ਸੀਗਾ ਕਿਰਤੀ ਕਿਸਾਨ ਯੂਨੀਅਨ ਨੇ, ਤੇ ਇਹ ਤਾਂ ਉਹਨਾਂ ਦੇ ਬਰਾਬਰ ਕੁਛ ਵੀ ਨਹੀਂ, ਕਿਉਂਕਿ ਹੰਸਰਾਜ ਤਾਂ ਪੰਜਾਬ ਦਾ ਖੂਨ ਸੀ, ਤਾਂ ਪਤਾ ਨਹੀਂ ਕਿੱਥੋਂ ਦਾ ਇਹ, ਤੇ ਅਸੀਂ ਤਾਂ ਉਹਦੇ ਪੈਰ ਨਹੀਂ ਲੱਗਣ ਦਿੱਤੇ ਇੱਥੇ। ਤੇ ਮਨੀਸ਼ ਵਰਗੇ ਕੀ ਆ? 2027 ਆ ਲੈਣ ਦਿਓ ਤੇ ਤੁਹਾਨੂੰ ਵਿਖਾਵਾਂਗੇ। ਇਹ ਅੱਗੇ ਹੋਣਗੇ ਤੇ ਕਿਸਾਨ ਪਿੱਛੇ ਹੋਣਗੇ। ਇਹਨਾਂ ਨੂੰ ਦਿੱਲੀ ਅਸੀਂ ਵੈਸੇ ਹੀ ਛੱਡ ਆਵਾਂਗੇ, ਪੂਰਾ ਇੱਜ਼ਤ ਮਾਣ ਕਰਕੇ ਸਰੋਪੇ ਪਾ ਕੇ ਛੱਡ ਕੇ ਆਵਾਂਗੇ ਦਿੱਲੀ, ਸਰੋਪੇ ਪਾਵਾਂਗੇ ਛਿੱਤਰਾਂ ਦੇ ਹਾਰਾਂ ਦੇ, ਉਹ ਪੈਣਗੇ। ਤੇ ਜਿਹੜਾ ਹੈਗਾ ਆਪਣਾ ਐਮਐਲਏ ਸਾਹਿਬ, ਇਹਨੂੰ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਮੂੰਹ ਮੱਥੇ ਲੱਗਦੇ ਆ ਤੇ 2027 ਤੋਂ ਪਹਿਲਾਂ ਪਹਿਲਾਂ ਅਮਰੀਕਾ ਨੂੰ ਨਿਕਲ ਜਾਓ, ਕੋਈ ਹੋਰ ਚਿਹਰਾ ਆਵੇ ਇੱਥੇ ਤੇ ਸਾਨੂੰ ਭਜਾਉਣਾ ਥੋੜਾ ਜਿਹਾ ਸੌਖਾ ਹੋਵੇ। ਇੰਨੀ ਅਸੀਂ ਤੁਹਾਡੇ ਚੈਨਲ ਰਾਹੀਂ ਇਹਨਾਂ ਨੂੰ ਬੇਨਤੀ ਕਰਦੇ।
ਸੋ ਜਿਵੇਂ ਕਿ ਸਿਆਸਤ ਦੇ ਵਿੱਚ ਅਕਸਰ ਹੀ ਬਿਆਨਬਾਜ਼ੀ ਹੁੰਦੀ ਰਹਿੰਦੀ ਹੈ, ਹੁਣ ਕਿਸਾਨ ਵੀ ਕਿਤੇ ਨਾ ਕਿਤੇ ਐਕਟਿਵ ਨੇ, ਜਿੱਥੇ Manish Sisodia ਅਸੀਂ ਕਹਿ ਰਹੇ ਨੇ ਕਿ 27 ਦੇ ਵਿੱਚ ਜਿਵੇਂ ਵੀ ਹੋਇਆ ਕਰਾਂਗੇ, ਤਾਂ ਹੁਣ ਕਿਸਾਨਾਂ ਦੀ ਪਹਿਲੇ ਤੋਂ ਤਿਆਰੀਆਂ ਵੱਟੀਆਂ ਤੇ ਕਿਤੇ ਨਾ ਕਿਤੇ ਚੈਲੰਜ ਇਹ ਵੀ ਹੈ ਕਿ ਆਪਣੇ ਵਿਧਾਇਕ ਬਦਲ ਲਓ, ਨਹੀਂ ਤਾਂ ਫਿਰ ਜੋ ਉਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਫਿਰ ਅਸੀਂ ਵਿਰੋਧ ਤੱਕ ਕਰਾਂਗੇ।